ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਆਪਾਂ ਗੱਲ ਕਰਨੀ ਕਿ ਉਸ ਘਰ ਵਿੱਚ ਕਦੇ ਗਰੀਬੀ ਨਹੀਂ ਆਉਂਦੀ ਜਿਸ ਘਰ ਦੀ ਔਰਤ ਆਪਣੀ ਮੁੱਠ ਨੂੰ ਘੁੱਟ ਕੇ ਰੱਖਦੀ ਆ। ਤੁਸੀਂ ਕਹੋਗੇ ਕਿ ਔਰਤ ਮੁੱਠ ਘੁੱਟ ਕੇ ਰੱਖਣ ਨਾਲ ਘਰ ਦੀ ਗਰੀਬੀ ਜਾਂ ਅਮੀਰੀ ਦਾ ਕੀ ਸੰਬੰਧ ਆ? ਇਹ ਬਹੁਤ ਗੂੜ੍ਹਾ ਸੰਬੰਧ ਆ ਕਿ ਜੋ ਔਰਤ ਆਪਣੀ ਮੁੱਠ ਘੁੱਟ ਕੇ ਰੱਖੇਗੀ, ਉਸ ਘਰ ਵਿੱਚ ਗਰੀਬੀ ਨਹੀਂ ਆਵੇਗੀ। ਤੁਸੀਂ ਸਾਰੇ ਜਾਣਦੇ ਹੋ ਕਿ ਔਰਤ ਦੇ ਹੱਥ ਵਿੱਚ ਹੀ ਘਰ ਹੁੰਦਾ ਕਿ ਉਸ ਨੂੰ ਕਿਵੇਂ ਚਲਾਉਣਾ। ਮੇਰੇ ਵੀਰਾਂ ਨੇ, ਭਰਾਵਾਂ ਨੇ ਬਾਹਰ ਕੰਮ ਕਰਨਾ ਹੁੰਦਾ ਤੇ ਉਹਨਾਂ ਨੇ ਘਰ ਆ ਕੇ ਔਰਤ ਦੇ ਹੱਥ ਵਿੱਚ ਹੀ ਆਪਣੀ ਕਮਾਈ ਦੇਣੀ ਹੁੰਦੀ ਆ ਤੇ ਔਰਤ ਨੇ ਹੀ ਉਸ ਘਰ ਨੂੰ ਚਲਾਉਣਾ ਹੁੰਦਾ ਕਿ ਉਹ ਪੈਸਾ ਕਿੱਥੇ ਖਰਚਣਾ, ਕਿੱਥੇ ਨਹੀਂ ਖਰਚਣਾ, ਰਿਸ਼ਤੇਦਾਰੀ ਵਿੱਚ ਕਿਵੇਂ ਮਿਲਣਾ, ਕਿੰਨਾ ਮਿਲਣਾ, ਇਹ ਸਾਰਾ ਕੁਛ ਔਰਤ ਨੇ ਤੈਅ ਕਰਨਾ ਹੁੰਦਾ। ਤੇ ਉਸ ਨੇ ਇਹ ਵੀ ਤੈਅ ਕਰਨਾ ਹੁੰਦਾ ਕਿ ਮੈਂ ਘਰ ਨੂੰ ਕਿਵੇਂ ਚਲਾਉਣਾ ਤੇ ਕਿੰਨਾ ਵਰਤਣਾ ਆ ਤੇ ਕਿਵੇਂ ਖਰਚਾ ਕਰਨਾ ਆ। ਜੇ ਔਰਤ ਚਾਹਵੇ ਤਾਂ ਉਹ ਕਹਿੰਦੇ ਨੇ ਨਾ ਸਾਡੇ ਸਿਆਣੇ ਕਿ ਔਰਤ ਸੂਈ ਨਾਲ ਘਰ ਬਣਾ ਲੈਂਦੀ ਆ। ਤੇ ਹੁਣ ਸੂਈ ਨਾਲ ਘਰ ਬਣਾਉਣ ਦਾ ਕੀ ਮਤਲਬ? ਇੱਕ ਔਰਤ ਘਰ ਕਿਵੇਂ ਚਲਾਉਂਦੀ ਆ? ਜੇਕਰ ਔਰਤ ਖੁੱਲ੍ਹਾ ਖਰਚਾ ਕਰੇਗੀ, ਖਰਚੀਲੀ ਹੋਵੇਗੀ ਤਾਂ ਘਰ ਵਿੱਚ ਜਿੰਨੀ ਮਰਜ਼ੀ ਕਮਾਈ ਹੋਵੇਗੀ, ਉਹ ਕਦੇ ਵੀ ਉਹ ਕਮਾਈ ਨੂੰ ਸਾਂਭ ਨਹੀਂ ਸਕੇਗੀ, ਕਿਉਂਕਿ ਉਸ ਨੂੰ ਖਰਚਣ ਦਾ ਸ਼ੌਂਕ ਆ, ਵੱਖ-ਵੱਖ ਚੀਜ਼ਾਂ ਦੇ ਸ਼ੌਂਕ ਪਾਲੇ, ਬਾਹਰ ਖਾਣ ਦਾ ਸ਼ੌਂਕ ਆ, ਘੁੰਮਣ ਦਾ ਸ਼ੌਂਕ ਆ, ਤੇ ਫਿਰ ਉਹ ਬੱਚਤ ਨਹੀਂ ਕਰ ਸਕੇਗੀ। ਮੁੱਠ ਘੁੱਟਣ ਦਾ ਮਤਲਬ ਇਹ ਹੁੰਦਾ ਆ ਕਿ ਖਰਚੇ ਨੂੰ ਹੱਥ ਘੁੱਟ ਕੇ ਕਰਨਾ, ਕਿ ਫਜ਼ੂਲ ਖਰਚੀ ਨਹੀਂ ਕਰਨੀ। ਤੇ ਜੋ ਔਰਤ ਫਜ਼ੂਲ ਖਰਚੀ ਨਹੀਂ ਕਰੇਗੀ, ਸੇਵਿੰਗ ਕਰਕੇ ਰੱਖੇਗੀ, ਬਚਾਏਗੀ, ਤਾਂ ਫਿਰ ਉਹ ਹਮੇਸ਼ਾ ਹੀ ਔਖੇ ਵੇਲੇ ਬਚਿਆ ਹੋਇਆ ਪੈਸਾ ਕੰਮ ਆਵੇਗਾ ਤੇ ਫਿਰ ਉਸ ਘਰ ਵਿੱਚ ਗਰੀਬੀ ਕਿਵੇਂ ਆਵੇਗੀ? ਜੇ ਔਰਤ ਇਸ ਘਰ ਨੂੰ ਸਾਂਭੇਗੀ, ਜੇ ਕਿਤੇ ਮਾੜਾ ਸਮਾਂ ਆ ਵੀ ਜਾਵੇਗਾ ਤੇ ਫਿਰ ਔਰਤ ਨੇ ਜੋ ਪੈਸਾ ਸੇਵ ਕੀਤਾ ਹੋਏਗਾ, ਉਸ ਨਾਲ ਉਹ ਸਮਾਂ ਨਿਕਲ ਸਕਦਾ ਆ। ਜਿਸ ਕਰਕੇ ਹੀ ਸਾਡੇ ਬਜ਼ੁਰਗਾਂ ਨੇ ਇਹ ਗੱਲ ਬਣਾਈ ਸੀ ਕਿ ਔਰਤ ਸੂਈ ਨਾਲ ਘਰ ਬਣਾ ਲੈਂਦੀ ਆ, ਤੇ ਜੇਕਰ ਔਰਤ ਨਾ ਚਾਹਵੇ ਨਾ, ਤਾਂ ਫਿਰ ਉਹ ਘਰ ਨੂੰ ਉਜਾੜ ਵੀ ਦਿੰਦੀ ਆ, ਕਿਉਂਕਿ ਖਰਚੀਲੀ ਔਰਤ ਕਦੇ ਸੇਵਿੰਗ ਨਹੀਂ ਕਰ ਸਕਦੀ, ਕਦੇ ਨਹੀਂ ਬਚਾ ਸਕਦੀ ਪੈਸੇ ਨੂੰ। ਹੁਣ ਤੁਸੀਂ ਕੁਝ ਔਰਤਾਂ ਨੂੰ ਜ਼ਰੂਰ ਵੇਖਿਆ ਹੋਵੇਗਾ ਜਿਨ੍ਹਾਂ ਨੂੰ ਬਾਹਰ ਰੋਜ਼ਾਨਾ ਹੀ ਖਾਣਾ ਖਾਣ ਦਾ ਸ਼ੌਂਕ ਹੁੰਦਾ, ਘੁੰਮਣ ਜਾਣ ਦਾ ਸ਼ੌਂਕ ਹੁੰਦਾ, ਭਾਵ ਕਿ ਵਾਧੂ ਖਰਚੇ ਦਾ ਬਹੁਤ ਸ਼ੌਂਕ ਹੁੰਦਾ, ਖਰਚੀਲੀਆਂ ਹੁੰਦੀਆਂ, ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਦਿਖਾਵੇ ਦਾ, ਫੋਕੀ ਟੌਰ ਦਾ ਸ਼ੌਂਕ ਹੁੰਦਾ। ਇਹੋ ਜਿਹੀਆਂ ਔਰਤਾਂ ਘਰ ਵਿੱਚ ਬੱਚਤ ਨਹੀਂ ਕਰ ਸਕਦੀਆਂ, ਕਿਉਂਕਿ ਉਹ ਆਪ ਹੀ ਬਹੁਤ ਖਰਚੀਲੀਆਂ ਹੁੰਦੀਆਂ ਅਤੇ ਫਿਰ ਘਰ ਵਿੱਚ ਜਿੰਨਾ ਮਰਜ਼ੀ ਪੈਸਾ ਆ ਜਾਵੇ, ਉਹ ਬੱਚਤ ਨਹੀਂ ਹੁੰਦੀ। ਉਸ ਘਰ ਦੀ ਗਰੀਬੀ ਤੈਅ ਆ, ਕਿਉਂਕਿ ਸਮੇਂ ਦਾ ਨਹੀਂ ਪਤਾ ਹੁੰਦਾ ਕਿ ਕਦੋਂ ਮਾੜਾ ਸਮਾਂ ਆ ਜਾਵੇ, ਕਿਉਂਕਿ ਛਾਂ ਕਹਿੰਦੇ ਕਦੇ ਵੀ ਇੱਕ ਥਾਂ 'ਤੇ ਨਹੀਂ ਰਹਿੰਦੀ, ਇਹ ਬਦਲਦੀ ਰਹਿੰਦੀ ਆ। ਅਤੇ ਇਸ ਲਈ ਹਮੇਸ਼ਾ ਸੇਵਿੰਗ ਇਸ ਕਰਕੇ ਲੋਕ ਕਰਦੇ ਕਿ ਮਾੜੇ ਸਮੇਂ ਵਿੱਚ ਕੰਮ ਆਵੇ। ਅਤੇ ਫਿਰ ਇਸ ਤਰ੍ਹਾਂ ਹੀ ਜਿਹੜੀ ਸਮਝਦਾਰ ਔਰਤ ਹੁੰਦੀ ਨਾ, ਉਹਨੇ ਇੱਕ ਬਜਟ ਬਣਾਇਆ ਹੁੰਦਾ ਵਾ ਕਿ ਮੈਂ ਉਸ ਦਾਇਰੇ ਵਿੱਚ ਰਹਿ ਕੇ ਹੀ ਖਰਚ ਕਰਨਾ ਆ, ਅਤੇ ਫਿਰ ਉਹ ਥੋੜ੍ਹੀ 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 ਬੱਚਤ ਕਰਦੀ ਰਹਿੰਦੀ ਆ, ਅਤੇ ਜਦੋਂ ਕਿਤੇ ਪਤੀ 'ਤੇ ਮਾੜਾ ਸਮਾਂ ਆ ਜਾਵੇ ਤਾਂ ਫਿਰ ਉਹ ਕੱਢ ਕੇ ਆਪਣੇ ਪਤੀ ਦਾ ਸਾਥ ਦਿੰਦੀ ਆ ਕਿ ਘਬਰਾਓ ਨਾ, ਆਹ ਮੈਂ ਥੋੜ੍ਹੇ ਜਿਹੇ ਪੈਸੇ ਬਚਾਏ ਸੀ, ਤੁਸੀਂ ਇਹਦੇ ਨਾਲ ਆਪਣਾ ਕੰਮ ਸਾਰ ਲਵੋ। ਅਤੇ ਫਿਰ ਉਹ ਆਪਣੇ ਉਸ ਘਰ ਵਿੱਚ ਗਰੀਬੀ ਨਹੀਂ ਆਉਣ ਦਿੰਦੀ। ਹੁਣ ਮੇਰਾ ਇੱਥੇ ਕਹਿਣ ਦਾ ਇਹ ਮਤਲਬ ਨਹੀਂ ਕਿ ਕਦੇ ਬਾਹਰ ਨਹੀਂ ਜਾਣਾ ਚਾਹੀਦਾ ਜਾਂ ਘੁੰਮਣ ਨਹੀਂ ਜਾਣਾ ਚਾਹੀਦਾ। ਜ਼ਰੂਰ ਜਾਣਾ ਚਾਹੀਦਾ, ਬਾਹਰ ਘੁੰਮਣ ਵੀ ਜਾਣਾ ਚਾਹੀਦਾ, ਪਰ ਆਪਣੇ ਖਰਚੇ ਦਾ ਹਿਸਾਬ ਲਾ ਕੇ, ਆਪਣਾ ਬਜਟ ਵੇਖ ਕੇ ਕਿ ਅਸੀਂ ਕਿੰਨਾ ਕੁ ਸਹਿ ਸਕਦੇ ਹਾਂ, ਜਿਹਦੇ ਨਾਲ ਸਾਡੇ ਬਜਟ 'ਤੇ ਕੋਈ ਅਸਰ ਨਾ ਪਵੇ, ਅਤੇ ਜ਼ਰੂਰ ਜਾਣਾ ਚਾਹੀਦਾ ਆ, ਪਰ ਫਜ਼ੂਲ ਖਰਚੀ ਨੂੰ ਰੋਕ ਕੇ। ਜੇਕਰ ਔਰਤ ਮੁੱਠ ਘੁੱਟ ਕੇ ਰੱਖੇਗੀ ਨਾ, ਤਾਂ ਉਸ ਘਰ ਵਿੱਚ ਗਰੀਬੀ ਨਹੀਂ ਆਵੇਗੀ, ਫਿਰ ਉਸ ਘਰ ਵਿੱਚ ਖੁਸ਼ੀਆਂ ਹੀ ਰਹਿਣਗੀਆਂ, ਤਰੱਕੀਆਂ ਹੀ ਹੋਣਗੀਆਂ। ਇਸ ਲਈ ਆਪਣੇ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਕੇ ਰੱਖਣ ਵਾਸਤੇ ਚਾਹੁੰਦੇ ਹੋ ਕਿ ਤਰੱਕੀ ਹੋਵੇ, ਗਰੀਬੀ ਨਾ ਆਵੇ, ਤਾਂ ਫਿਰ ਔਰਤ ਦਾ ਮੁੱਠ ਘੁੱਟ ਕੇ ਰੱਖਣਾ ਬੜਾ ਜ਼ਰੂਰੀ ਹੁੰਦਾ।